ਸਤਿ ਸ੍ਰੀ ਅਕਾਲ। ਹੁਣ ਆਪਾਂ ਪਹੁੰਚ ਗਏ bc ਦੀ ਪਾਰਲੀਮੈਂਟ ਦੇ ਕੋਲੇ। ਇੱਥੇ ਅਰਦਾਸ ਮੂਵੀ ਦੀ ਸ਼ੂਟਿੰਗ ਵੀ ਹੋਈ ਸੀਗੀ ਤੇ ਆਪਾਂ ਲਗਭਗ ਉੱਥੇ ਪਹੁੰਚ ਗਏ। ਆਹ ਮੂਹਰੇ ਢਾਬ ਜੀ ਇੱਕ, ਤੇ ਜਿਹੜੀ ਪਾਰਲੀਮੈਂਟ ਆਹ ਸਾਰੀ ਜਿਹੜੀ ਪਾਰਲੀਮੈਂਟ ਆ, ਇਹ bc ਦੀ ਪਾਰਲੀਮੈਂਟ ਆ ਤੇ ਬਹੁਤ ਸੋਹਣੀ ਆ, ਪੁਰਾਣੀ ਬਿਲਡਿੰਗ ਆ ਬਹੁਤ ਜ਼ਿਆਦੇ। ਤੇ ਆਹ ਦੇਖੋ, ਉਹ ਸੀ ਇਹਦੇ ਉੱਤੇ ਜਿਹੜਾ ਉਹ ਬੰਦੇ ਦਾ ਬੁੱਤ ਆ, ਆਹ ਦੇਖੋ ਆਹਾ। ਤੇ ਵਿੱਚ ਜਾਵਾਂਗੇ, ਆਪਣਾ ਟਾਈਮ ਲਿਆ ਹੋਇਆ, ਇਹਦੇ ਅੰਦਰ ਚੱਲਾਂਗੇ ਤੇ ਜੇ ਮੂਵੀ ਬਣਾਉਣ ਦਿੱਤੀ ਤਾਂ ਆਪਾਂ ਬਣਾਵਾਂਗੇ ਥੋੜ੍ਹੀ ਬਹੁਤੀ। ਵੈਸੇ ਆਪਾਂ ਇੱਕ ਵਾਰੀ ਪਹਿਲਾਂ ਵੀ ਇਹਦੇ ਅੰਦਰ ਜਾ ਚੁੱਕੇ ਹਾਂ। ਆ ਇਹਨਾਂ ਨੇ ਇਹਦਾ ਨਾਂ ਕੀ ਲੈਂਦੀ ਸੀ? ਟੋਟਮ ਪੋਲ ਆਹ, ਤੇ ਇਹਦਾ ਅਸੀਂ ਨਾਂ ਨੂੰ ਭੁੱਲ ਜਾਂਦੇ ਹਾਂ ਭਾਈ। ਤੇ ਆਹ ਟੋਟਮ ਪੋਲ ਆ, ਇੱਥੇ ਰੰਗ ਕੀਤਾ ਪਿਆ ਇਹਦੇ ਟੋਟਮ ਪੋਲ ਦੇ। ਆਹ ਦੇਖੋ, ਬਹੁਤ ਘੈਂਟ ਆ, ਬਹੁਤ ਸੋਹਣਾ। ਆਹ ਦੇਖੋ ਇਸ ਤਰ੍ਹਾਂ ਦਾ, ਉਹ ਥੱਲੇ ਲਿਖਿਆ ਹੋਇਆ ਕੁਛ, ਉਹ ਪੜ੍ਹਾ ਕੇ ਲਿਆਉਣਾ ਤੁਹਾਨੂੰ। ਆ ਜਾਓ ਫਿਰ ਉਹਨੇ ਨਾਲ ਆਪਣੇ, ਹਾਂ ਆਪਣੇ ਮਗਰ ਮਗਰ। ਤੇ ਬਹੁਤ ਖੂਬਸੂਰਤ ਆ ਟੋਟਮ ਪੋਲ ਦੇ ਆਪਾਂ ਜਿਹੜਾ ਲਿਖਿਆ ਹੋਇਆ ਥੱਲੇ ਉਹ ਵੀ ਤੁਹਾਨੂੰ ਦਿਖਾਉਣਾ ਤਾਂ ਕਿ ਤੁਸੀਂ ਆਪਣੇ ਆਪ ਪੜ੍ਹ ਲਿਓ ਕੀ ਲਿਖਿਆ ਹੋਇਆ। ਆਹ ਸੀ, ਆਹ ਲਓ, ਇੱਕ ਦੋ ਫਰਵਰੀ ਉੱਨੀ ਸੌ ਨੱਬੇ ਨੂੰ। ਹਾਂ, ਤੇ ਇੱਧਰ ਕੈਨੇਡਾ ਦਾ ਫਲੈਗ ਆ, ਉਹ ਪਹਾੜ ਆ ਵਿਚਾਲੇ, ਤੇ ਆ ਪਾਰਲੀਮੈਂਟ ਕੈਨੇਡਾ ਦੀ ਆ, ਕੈਨੇਡਾ ਦੀ ਨਹੀਂ ਸੌਰੀ, British Columbia ਦੀ, ਜਿਹੜਾ ਸੂਬਾ ਇੱਕ ਜਿਵੇਂ ਪੰਜਾਬ ਆ, ਪਾਕਿਸਤਾਨ ਤੇ ਇੰਡੀਆ ਦਾ ਸੂਬਾ ਉਵੇਂ ਹੀ। ਤੇ ਇਹ victoria ਦੇ ਵਿੱਚ ਇਹ ਪਾਰਲੀਮੈਂਟ ਬਣੀ ਹੋਈ ਆ। ਉੱਥੋਂ ਐਂਟਰੈਂਸ ਇੱਥੋਂ ਦੀ ਆ, ਮੇਨ ਐਂਟਰੈਂਸ ਇੱਥੋਂ ਦੀ ਇਹ ਲੰਘਾਉਂਦੇ ਆ। ਤੇ ਇੱਧਰ ਕਾਲੀ ਮਾਤਾ ਖੜੀ ਆ, ਉਹ ਵੀ ਦਿਖਾ ਦਿੰਦੇ ਆ। ਤੇ ਆਹ ਇੱਕ ਟਰੀ ਆ ਬਹੁਤ ਜ਼ਿਆਦਾ ਪੁਰਾਣਾ, ਆਹ ਦੇਖੋ ਬਹੁਤ ਜ਼ਿਆਦਾ ਪੁਰਾਣਾ ਟਰੀ ਆ ਤੇ ਮੋਟਾ ਦੇਖੋ ਕਿੰਨਾ ਥੱਲੇ, ਜੇ ਤੁਸੀਂ ਦੇਖ ਸਕਦੇ ਹੋ ਤਾਂ ਆਹ ਦੇਖੋ ਕਿੰਨਾ ਮੋਟਾ ਹੈ, ਬਹੁਤ ਜ਼ਿਆਦਾ ਮੋਟਾ। ਤੇ ਆਹ ਲਿਖਿਆ ਵੀ ਹੋਇਆ ਇਹਦੇ ਬਾਰੇ ਕੁਛ, ਇਹ ਤੁਸੀਂ ਆਪਣੇ ਆਪ ਪੜ੍ਹ ਲਿਓ। ਇੱਕ ਸਾਲ ਦੇ ਵਿੱਚ ਇੱਕ ਫੁੱਟ ਪਤਾ ਨਹੀਂ ਗਰੋ ਹੋ ਜਾਂਦਾ, ਇਹੋ ਜਿਹਾ ਕੁਛ ਲਿਖਿਆ ਹੋਇਆ। ਤੇ ਇੱਧਰ ਆ ਗਈ victoria, ਕੋਈ victoria ਰਾਣੀ ਇਹਨਾਂ ਦੀ ਜਿਹੜੀ ਉਹ ਆ ਗਈ। ਹੁਣ ਉੱਧਰ ਨੂੰ ਚੱਲਦੇ ਆਪਾਂ, ਉੱਥੇ ਫੌਜੀ ਬਣਿਆ ਹੋਇਆ।
ਰੌਣਕ ਦੇਖੋ ਕਿੰਨੀ ਆ ਅੱਜ ਇੱਥੇ। ਆਹ ਦੇਖੋ ਪਾਰਲੀਮੈਂਟ, ਬਹੁਤ ਜ਼ਿਆਦਾ ਰੌਣਕ ਆ। ਆਹ ਤਾਂਗੇ ਨੇ ਜਿਹੜੇ ਆਪਾਂ ਤੁਹਾਨੂੰ ਦੱਸਦੇ ਸੀਗੇ ਵੀ ਇੱਥੇ ਤਾਂਗੇ ਦੇ ਉੱਤੇ ਸਵਾਰੀ ਲੈਂਦੇ ਆ ਲੋਕ। ਆਹ ਜਿਵੇਂ ਘੁੱਗੀ ਹੁਣੀ ਉਹ ਅਰਦਾਸ ਮੂਵੀ ਦੇ ਵਿੱਚ ਫਿਰਦੇ ਹੁੰਦੇ ਨੇ, ਉਹੀ ਤਾਂਗੇ ਨੇ ਇਹ। ਆਹ ਦੇਖੋ, ਆਹ ਆ ਜਾਂਦਾ ਘੋੜਾ, ਬਹੁਤ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਘੋੜਾ। ਆਹ ਆ ਜਾਂਦਾ ਤੇ ਇੱਥੋਂ ਦੀ ਗੇੜੇ ਗੂੜੇ ਕਢਾਉਂਦੇ ਆ। ਤੇ ਆਹ ਹੈਗਾ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਤਰਵੰਜਾ ਤੇ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚੌਦਾਂ, ਉੱਤੇ ਫੌਜੀ ਬਣਿਆ ਹੋਇਆ। ਤੇ ਇੱਧਰਲੇ ਪਾਸੇ ਹੋਰ ਇਮਾਰਤਾਂ ਨੇ ਨਿੱਕੀਆਂ ਮੋਟੀਆਂ, ਬੱਸਾਂ, ਬਹੁਤ ਭੀੜ ਭੜੱਕਾ, ਰੌਣਕ ਵਾਲਾ ਪੂਰਾ ਇਹ ਥਾਂ ਗਾ। ਤੇ ਇੱਧਰ ਕਿਸ਼ਤੀਆਂ ਨੇ ਤੇ ਆਹ ਦੇ ਬੱਸਾਂ ਕਾਰਾਂ ਵੀ ਬਹੁਤ, ਉੱਧਰ ਪੁਲਿਸ ਵਾਲੇ ਖੜਾਈ ਖੜੇ ਆ ਜਿਵੇਂ ਟ੍ਰੈਫਿਕ ਨੂੰ ਕੰਟਰੋਲ ਕਰਦੇ ਆ। ਤੇ ਆਹ ਦੇਖੋ ਪੂਰਾ ਜਾਣੀ ਗਹਿਮਾ ਗਹਿਮੀ ਵਾਲਾ ਪੂਰਾ ਸੋਹਣਾ ਮਾਹੌਲ ਆ ਇੱਥੇ ਬਣਿਆ ਹੋਇਆ। ਤੇ ਹੁਣ ਤੁਸੀਂ ਮੇਰੇ ਮਗਰ ਇੱਥੇ ਦੇਖ ਸਕਦੇ ਹੋ, ਉਹ ਦੇਖੋ ਪਾਰਲੀਮੈਂਟ, ਕੈਨੇਡੀਅਨ ਪਾਰਲੀਮੈਂਟ। ਸੋਹਣੀ। ਆਹ ਦੇਖ ਇੱਧਰ ਆਹ ਢਾਬ ਜੀ ਬਣੀ ਹੋਈ ਹੈ, ਇਹਦੇ ਕਿਸ਼ਤੇ ਕੁਸ਼ਤੇ ਚੱਲਦੀਆਂ ਨੇ ਪੂਰੀਆਂ। ਬਾਕੀ ਫਿਰ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ।
ਪਾਰਲੀਮੈਂਟ ਦੇ ਸਾਹਮਣੇ ਜਿਹੜਾ ਇਹ ਗਰਾਊਂਡ ਆ, ਇਹ ਸਾਰਾ ਉਹਦਾ ਦ੍ਰਿਸ਼ ਆ ਇੱਥੇ। ਤੇ ਆ ਆਪਣੇ ਬੰਦੇ ਥੋੜ੍ਹਾ ਜਿਹਾ ਥੱਕ ਗਏ ਚੱਲਦੇ ਫਿਰਦੇ ਤੇ ਬੈਠ ਕੇ ਆਰਾਮ ਕਰਨ ਲੱਗ ਗਏ, ਕਿਉਂਕਿ ਪਾਰਲੀਮੈਂਟ ਦੇ ਅੰਦਰ ਜਾਣ ਦਾ ਆਪਣਾ ਹਜੇ ਟਾਈਮ ਰਹਿੰਦਾ ਗਾ। ਤੇ ਇਸ ਕਰਕੇ ਇਹ ਇੱਥੇ ਬੈਠੇ ਆ ਤੇ ਕੁਛ ਲੋਕ ਆ ਘਾਹ ਦੇ ਉੱਤੇ ਬੈਠੇ ਆ ਤੇ ਬਾਕੀ ਆਪਣੇ ਨਾਲ ਦੇ ਦੋ ਬੰਦੇ ਆ ਜਾਂਦੇ ਆ। ਤੇ ਆਪਾਂ ਇੱਥੇ ਇੱਧਰ ਦੇਖਦੇ ਹਾਂ ਹੋਰ ਪਾਰਲੀਮੈਂਟ ਦੇਖੋ ਕਿੰਨੀ ਖੂਬਸੂਰਤ ਆ। ਤੇ ਆਪਣੇ ਮਗਰਲੀ ਸਾਈਡ 'ਤੇ ਸਾਰਾ ਕੁਛ ਇੱਥੋਂ ਦਾ ਗਰਾਊਂਡ ਦਿਖਾਈ ਜਾਂਦਾ ਤੇ ਕੋਈ ਕੁਛ ਨਹੀਂ ਕਹਿੰਦਾ ਇੱਥੇ ਵੀ ਘਾਹ ਖਰਾਬ ਹੋ ਜੂ ਜਾਂ ਉਹ ਪਾਰਲੀਮੈਂਟ ਆ, ਉੱਥੋਂ ਦੀ ਅੰਦਰ ਜਾਣ ਦਾ ਰਾਹ ਜਿਹੜਾ ਬਣਿਆ ਹੋਇਆ, ਮੇਨ ਐਂਟਰੈਂਸ ਵਗੈਰਾ ਸਾਰਾ ਕੁਛ ਉੱਥੇ ਹੀ ਆ ਤੇ ਉੱਥੋਂ ਦੀ ਆਪਾਂ ਇਹਦੇ ਅੰਦਰ ਦਾਖਲ ਹੋਵਾਂਗੇ। ਤੇ ਬਹੁਤ ਖੂਬਸੂਰਤ ਬਣਾਈ ਹੋਈ ਆ ਪਾਰਲੀਮੈਂਟ ਜਿਹੜੀ ਇਹ। ਆਪਾਂ ਪਹਿਲਾਂ ਦੋ ਕੁ ਵਾਰੀ ਆ ਚੁੱਕੇ ਹਾਂ ਇਹਦੇ ਵਿੱਚ ਤੇ ਅੱਜ ਇੱਕ ਵਾਰੀ ਫੇਰ ਆਵਾਂਗੇ। ਤੇ ਕਾਫੀ ਵੱਡੀ ਆ। ਆਹ ਦੇਖੋ ਕਿੰਨੀ ਘੈਂਟ ਬਿਲਡਿੰਗ ਬਣੀ ਹੋਈ ਆ।
ਆਹ ਦੇਖੋ ਵੀ, ਆਹ ਦੇਖੋ ਵੀ ਇੱਥੇ ਪੂਰਾ ਜ਼ੋਰ ਸ਼ੋਰ ਨਾਲ ਆਹ ਦੇ ਇਜ਼ਰਾਈਲ ਦੇ ਉਲਟ ਮਾਰਚ ਕੱਢਿਆ ਜਾ ਰਿਹਾ।
ਜਮਾ ਪਾਰਲੀਮੈਂਟ ਦੇ ਸਾਹਮਣੇ।
Um, and as we are heading through the security area, there's no uh, photos or videos. Once we are past there, you're welcome to take photos.
ਹੁਣ ਆਪਾਂ ਪਾਰਲੀਮੈਂਟ ਦੇ ਅੰਦਰ ਦਾਖਲ ਹੋ ਗਏ ਅਤੇ ਇੱਥੇ ਅੰਦਰ ਦਾਖਲ ਹੋਣ ਤੋਂ ਪਹਿਲਾਂ ਉਹਨਾਂ ਨੇ ਸਿਕਿਉਰਿਟੀ ਵਗੈਰਾ ਆਪਣੀ ਚੈੱਕਅਪ ਕੀਤਾ ਸਾਰਾ ਕੁਛ ਅਤੇ ਆਪਾਂ ਨੂੰ ਅੰਦਰ ਜਾਣ ਦਿੱਤਾ ਅਤੇ ਨਾਲ ਆਪਣੇ ਇੱਕ ਗਾਈਡ ਆ ਜਿਹੜਾ ਇਹਨਾਂ ਆਹ ਜਿਹੜੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ ਇਹਨਾਂ ਬਾਰੇ ਵਿਸਥਾਰ ਸਹਿਤ ਦੱਸੂਗਾ ਅਤੇ ਨਾਲ ਆਪਾਂ ਨੂੰ ਉਹਨਾਂ ਨੇ ਜਾਣਕਾਰੀ ਲਈ ਇੱਕ ਉਹ ਬੁੱਕ ਦਿੱਤੀ ਆ ਜਿਹਦੀ ਆਪਾਂ ਫੋਟੋ ਤੁਹਾਨੂੰ ਨਾਲ ਲਾ ਦਾਂਗੇ ਅਤੇ ਜਿਹਦੇ ਵਿੱਚ punjabi, ਅੰਗਰੇਜ਼ੀ, ਹਿੰਦੀ, ਉਰਦੂ ਸਾਰੀਆਂ ਭਾਸ਼ਾਵਾਂ ਦੇ ਵਿੱਚ ਇਹ ਬੁੱਕ ਮਿਲਦੀ ਆ ਅਤੇ ਆਪਾਂ ਨੇ punjabi ਦੇ ਵਿੱਚ ਵੀ ਲਈ ਆ ਅਤੇ ਇੰਗਲਿਸ਼ ਵਿੱਚ ਵੀ ਲਈ ਆ। ਅਤੇ ਆਹ ਦੇਖੋ, ਇੱਥੇ ਪਾਰਲੀਮੈਂਟ ਦੇ ਬਿਲਕੁਲ ਸਾਹਮਣੇ ਜਿੱਥੇ ਉਹ ਬੈਠੇ ਹੁੰਦੇ ਆ ਉੱਥੇ ਵੀ ਫੋਟੋਆਂ ਕਰਨ ਨੂੰ ਇਹ ਕੁਛ ਨਹੀਂ ਕਹਿੰਦੇ। ਅਤੇ ਉੱਪਰੋਂ ਇਹ ਜਿੱਥੇ ਉਹ ਬੰਦਾ ਜਿਹਾ ਦਿਖਾਇਆ ਸੀ ਆਪਾਂ ਬਾਹਰੋਂ, ਉਹ ਆਹ ਸੀਗੀ ਥਾਂ, ਇਹਦੇ ਉੱਤੇ ਆ ਉਹ ਬੰਦਾ, ਉਹ ਤਾਹਾਂ ਤੱਕ ਉਹ ਉੱਥੇ। ਅਤੇ ਬਹੁਤ ਖੂਬਸੂਰਤ ਬਣੀ ਹੋਈ ਆ ਅੰਦਰੋਂ ਇਹ। ਵੈਸੇ ਇਹ ਆਪ ਵੀ ਇਨਫੋਰਮੇਸ਼ਨ ਦੇਣਗੇ ਜਿਹੜਾ ਗਾਈਡ ਆ ਨਾਲ, ਅਤੇ ਪਰ ਜਿੰਨਾ ਕੁ ਆਪਾਂ ਦੇਖ ਸਕੇ ਅਤੇ ਆਹ ਜਿਹੜੀਆਂ ਸਾਰੀਆਂ ਚੀਜ਼ਾਂ ਟੋਟਮ ਪੋਲ ਜਿਵੇਂ ਉਹ ਲੱਗਿਆ ਹੋਇਆ ਅਤੇ ਇਹ ਚੀਜ਼ਾਂ ਵੀ ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੇ ਹਾਂ। ਇਹ ਇਹਨਾਂ ਦੀ ਇਨਫੋਰਮੇਸ਼ਨ ਇੱਥੇ ਕਾਫੀ ਵੱਡੇ ਪੱਧਰ 'ਤੇ ਲਿਖੀ ਹੋਈ ਆ। ਅਤੇ ਜੇ ਕਦੇ ਮੌਕਾ ਮਿਲੇ victoria ਆਉਣ ਆਉਣ ਦਾ bc ਦੇ ਵਿੱਚ ਤਾਂ ਇੱਥੇ ਜ਼ਰੂਰ ਆਉਣਾ। bc ਦੀ capital victoria, ਜਿੱਥੇ ਕਿ bc ਦੀ ਇਹ ਪਾਰਲੀਮੈਂਟ ਆ ਅਤੇ ਉਹਦੇ ਅੰਦਰ ਇਹ ਸਾਰਾ ਕੁਛ ਹੈਗਾ ਅਤੇ ਕੋਈ ਫੀਸ ਨਹੀਂ ਇਹਦੇ ਅੰਦਰ ਆਉਣ ਦੀ ਅਤੇ ਕੋਈ ਬਾਹਲਾ ਝੰਜਟ ਨਹੀਂ ਹੈਗਾ, ਬਹੁਤ ਸੌਖਾ ਤਰੀਕਾ। ਅਤੇ ਉਹ ਦੇਖੋ ਲੋਕ ਕਿੰਨੇ ਆ ਰਹੇ ਨੇ ਅਤੇ ਆਹ ਇਹਨਾਂ ਨੇ ਵਿਚਾਲੇ ਜਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ ਉਹ ਸਾਰੀਆਂ ਆਪਾਂ ਦੇਖ ਸਕਦੇ ਹਾਂ। ਬਹੁਤ ਜ਼ਿਆਦਾ ਸੋਹਣਾ ਤਰੀਕੇ ਨਾਲ ਇਹ ਇਹਨਾਂ ਨੇ ਇੱਥੇ ਸਜਾਵਟ ਕਰਕੇ ਰੱਖੀ ਹੋਈ ਆ ਅਤੇ ਕਿਸੇ ਨੂੰ ਕੋਈ ਜਿਵੇਂ ਕੁਛ ਨਹੀਂ ਕਹਿ ਰਿਹਾ, ਆਪਣੀ ਮਰਜ਼ੀ ਨਾਲ ਸਾਰਾ ਕੁਛ ਬੰਦਾ ਆਪਣੇ ਆਪ ਦੇਖ ਰਿਹਾ। ਚਾਰ ਚੁਫੇਰੇ ਜਿਵੇਂ ਮਰਜ਼ੀ ਘੁੰਮ ਕੇ ਇਹਨਾਂ ਨੂੰ ਦੇਖੋ ਅਤੇ ਪੜ੍ਹੋ, ਇਨਫੋਰਮੇਸ਼ਨ ਲਵੋ, ਕੋਈ ਰੋਕ ਟੋਕ ਨਹੀਂ ਹੈਗੀ। ਅਤੇ ਆਹ ਇਹਨਾਂ ਨੇ ਪੁਰਾਣੇ ਮੈਗਜ਼ੀਨ ਜਾਂ ਅਖਬਾਰ ਜੋ ਵੀ ਹੈਗਾ ਉਹ ਇੱਥੇ ਲਾਇਆ ਹੋਇਆ, ਉਹ ਵੀ ਆਪਾਂ ਦੇਖ ਸਕਦੇ ਹਾਂ। ਅਤੇ ਸਾਹਮਣੇ ਆਪਣਾ ਜਦੋਂ ਉਹ ਜਿਹੜੀ ਗਾਈਡ ਆ ਕੁੜੀ ਉਹ ਆਊਗੀ ਅਤੇ ਆਪਾਂ ਨੂੰ ਸਾਰਾ ਕੁਛ ਉਹ ਦੱਸੂ ਅਤੇ ਉਹ ਵੀ ਤੁਹਾਨੂੰ ਸੁਣਾਵਾਂਗੇ। ਉਹ ਇੰਗਲਿਸ਼ ਵਿੱਚ ਆ, ਬਾਕੀ ਜਿਹੜੀ ਇਹਨਾਂ ਨੇ ਆਪਾਂ ਨੂੰ ਇਨਫੋਰਮੇਸ਼ਨ ਆ ਉਹਦਾ ਜਿਹੜੀ ਉਹ ਬੁੱਕ ਦਿੱਤੀ ਆ ਉਹਦੇ ਵਿੱਚ ਆਪਾਂ ਆਪਣੇ ਆਪ ਪੜ੍ਹ ਸਕਦੇ ਹਾਂ ਅਤੇ ਉਹ ਵੀ ਆਪਾਂ ਇੱਥੇ ਫੋਟੋਆਂ ਪਾ ਦਾਂਗੇ।
I want to say welcome, welcome to the Parliament building. This is the provincial government building here in British Columbia. We have ten provinces here in Canada. British Columbia is one of those ten provinces. So they all have a provincial government. This is British Columbia's. We also, of course, have a federal government over in Ottawa, much further east than we are here in Victoria.
Um, but let's kind of return to this building. Um, it was completed in eighteen ninety-seven, so construction was finished in eighteen ninety-seven. Um, that means it is twenty-seven years old. And when I tell people how old the building is, um, I get very different reactions. Some people think that's really old, some people think that's really young. I think it depends on what you're comparing it to, right? Like if you're comparing it to, you know, our lifetime, it's not very long overall. But compared to the amount of time that people have lived here on this land where this building is today, it's a very short time. So before this building was here, this land was inhabited, uh, for thousands and thousands of years by the Lekwungen-speaking people. They are known today as the Songhees Nation and the and we're on their traditional territory today. To be a little bit more specific, right where this building is standing today, right where we are all standing today, this, uh, was used by family, a local Lekwungen family, and they grew camas here. So camas is a purple flower, it has an edible bulb, um, kind of like an onion, and I'm told that if you cook that bulb, it tastes a bit like a sweet potato. So sounds pretty good to me. Um, so that was a kind of a very important source of food for the Lekwungen people here, uh, grown right where this building is standing today. So at certain times of the year, there would be this large field of purple flowers where this building is today. And a symbol of this history, both in Victoria, right where we all are, but also across the entire province, is this canoe here in front of us. So let's all make sure that we can see the canoe. This canoe is called Schweddy Toskel. It was carved by Stephen Point, the first Indigenous Lieutenant Governor in British Columbia. So the Lieutenant Governor is the representative of the monarch in Canada, or in, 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 in the province. Um, so the monarch is the head of state here in Canada. So the monarch is currently King Charles the Third, of course. Um, however, he is over in England. He isn't here in Canada most of the time. So instead, we have people. If at any point you have questions, you know, please feel welcome to ask. That is what we're here for, to talk about what's interesting to you here in the building. So let us move on from the center of the room to here to a symbol of a different part of B C's history. This So right here on this wall, we have the coat of arms of British Columbia. Um, you know, coats of arms are very, very, um, very old symbols in Europe. Our coat of, coat of arms is very new, however, we've only had it since nineteen eighty-seven, so, you know, a few short decades. Um, so here, many, many symbols here, of course. We are focusing on some of them. Here at the center, um, on the shield, that is the same design, same symbols that you will also see in British Columbia. You might have seen three of those out in front of the building. So here at the bottom is the setting sun. B C is Canada's westernmost province, so we are the last to see that sun actually setting. So we have the setting sun here as well. Up a little further up, uh, you'll see the blue and white line. So blue, that is the Pacific Ocean in the west, the white is the snow on The geographic borders of the province. Up the top of the shield is the Union.
ਜਿਹੜੇ ਆ ਟੇਬਲ ਪਏ ਨੇ ਟੇਬ ਸ਼ੀਸ਼ੇ ਵਾਲੇ ਤੇ ਵਿੱਚ ਆ ਜਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ, ਇਸੇ ਤਰ੍ਹਾਂ ਆਪਣੇ ਸਿੱਖ ਇਤਿਹਾਸ ਨਾਲ ਸੰਬੰਧਿਤ ਇੱਥੇ ਕੁਛ ਇਹਨਾਂ ਨੇ ਚੀਜ਼ਾਂ ਰੱਖੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਫੋਟੋਆਂ ਆਪਾਂ ਇਸ ਵੀਡੀਓ ਦੇ ਐਂਡ ਉੱਤੇ ਵੀ ਪਾਵਾਂਗੇ ਤੇ ਬਾਕੀ ਜਿੰਨਾ ਕੁਛ ਆਪਾਂ ਦੇਖ ਸਕਦੇ ਹਾਂ ਉਹ ਨਾਲ ਨਾਲ ਇੱਥੇ ਵੀਡੀਓ ਦੇ ਰੂਪ ਦੇ ਵਿੱਚ ਵੀ ਤੁਹਾਨੂੰ ਦਿਖਾਉਣ ਦਾ ਯਤਨ ਕਰਾਂਗੇ। ਤੇ ਆਹ ਸਾਰਾ ਜਿਵੇਂ ਅੰਦਰੋਂ ਆ ਇਹ ਪਾਰਲੀਮੈਂਟ ਦੇ, ਬਹੁਤ ਸੋਹਣਾ। ਇਹ ਦੂਜੀ ਮੰਜ਼ਿਲ 'ਤੇ ਪਹੁੰਚ ਗਏ ਹੁਣ ਆਪਾਂ, ਉੱਥੋਂ ਇਹਨੂੰ ਦੇਖ ਰਹੇ ਹਾਂ। ਪਹਿਲਾਂ ਆਪਾਂ ਉਹ ਥੱਲੇ ਸੀਗੇ ਜਿੱਥੇ ਉਹ ਪਈ ਹੈ ਲੱਕੜ ਜੀ, ਤੇ ਹੁਣ ਆਪਾਂ ਇਹਦੇ ਕੋਲੇ ਪਹੁੰਚ ਗਏ ਉੱਪਰ ਇਹਦੇ ਦੂਜੀ ਮੰਜ਼ਿਲ 'ਤੇ।
We are now here up on the second floor. We're in the upper rotunda. We're just down there on the first floor. Um, taking a look down here, we can see where we're just standing. I think this offers a bit of a different bird's eye view to the castle down there. But we are up here to focus on the second floor. So when moving through this room, when talking about the things in this room, I personally like to look from the top to the bottom. Um, I think that gives us an opportunity to look all the way through the room. So let us begin up at the very top up there. You will notice that we are standing underneath a big dome. It's the biggest of the thirty-three copper domes on the building. Um, it's a very large one right at the front, center of the building. Um, so if you were walking up to the building and you saw a big copper dome, the biggest of them, this is right, we're standing up right underneath it, um, to kind of orient you relative to where we are to the outside of the building. So coming down to the dome a little bit, you'll see these four paintings up here.
parliament ਆ ਸੀ ਉਹ।
These four paintings are not original. They were painted in nineteen thirty-five. They only made their way up here in nineteen fifty-two.
ਆ ਹੁਣ ਆਪਾਂ ਰਾਤ ਨੂੰ ਲਗਭਗ ਸਾਢੇ ਗਿਆਰਾਂ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਇੱਥੇ ਆ ਪਾਰਲੀਮੈਂਟ। ਇੱਥੋਂ ਹੁਣ ਐਂ ਲਾਈਟਾਂ ਨਾਲ ਸਜਾਈ ਪਈ ਆ ਸਾਰੀ। ਆ ਜਦੋਂ ਹੁਣ ਆਪਾਂ ਪਹੁੰਚੇ ਆ ਤੇ ਆ ਜਿਹੜਾ ਫਾਊਂਟਨ ਜਿਹਾ, ਇੱਥੇ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਕਿੰਨਾ ਸੋਹਣਾ ਲੱਗਦਾ। ਇੱਧਰ ਫੋਟੋਗ੍ਰਾਫੀ ਤੇ ਇੱਧਰ ਆ ਕਾਲੀ ਮਾਤਾ ਖੜੀ ਆ ਤੇ ਆਹ ਸਾਰਾ ਉਹੀ ਟੋਭਾ ਜਿਹਾ ਜਿਹੜਾ ਇਹਦੇ ਸਾਹਮਣੇ ਬਣਿਆ ਹੋਇਆ ਸੀਗਾ ਉਹ ਆ, ਤੇ ਸੋਹਣਾ ਲੱਗਦਾ ਘੈਂਟ। ਤੇ ਲਾਈਟਾਂ ਲੂਟਾਂ ਜਿਹੀਆਂ ਦਾ ਇਹੋ ਜਿਹਾ ਹਿਸਾਬ ਕਿਤਾਬ ਹੋ ਜਾਂਦਾ ਜਿਵੇਂ ਤੁਸੀਂ ਦੇਖੀ ਜਾਂਦੇ ਹੋ। ਤੇ ਆਹ ਪਾਰਲੀਮੈਂਟ ਇਸ ਟਾਈਮ ਇਹ ਦਿਖਾਈ ਦਿੰਦੀ ਆ। ਇਹ ਰਾਤ ਦਾ ਦ੍ਰਿਸ਼ ਹੈ ਇੱਥੋਂ ਦਾ, ਰਾਤ ਸਮੇਂ ਦਾ ਪਾਰਲੀਮੈਂਟ ਦਾ ਦ੍ਰਿਸ਼ ਹੈ bc ਦਾ, ਕੁਛ ਇਸ ਤਰ੍ਹਾਂ ਦਾ ਬਣਦਾ। ਇੱਧਰ ਲਾਈਟਾਂ ਤੇ ਬਹੁਤ ਜ਼ਿਆਦਾ ਸੋਹਣਾ। ਤੇ ਇੱਧਰ ਕਾਲੀ ਮਾਤਾ ਖੜੀ ਹੈ, ਜਿਹਨੂੰ ਕਿ ਇਹ victoria, ਪਤਾ ਨਹੀਂ ਕਿਹੜੀ ਕੀ ਕਿਹੜੀ ਹੈ victoria. ਤੇ ਇੱਧਰ ਝੰਡਾ ਕੈਨੇਡਾ ਦਾ ਤੇ ਨਾਲ ਉਹ ਜਿਹੜਾ ਇਹਨਾਂ ਦਾ ਫੌਜੀ ਜਿਹਾ ਖੜਾ ਉੱਥੇ ਕੈਨੇਡਾ ਵਾਲਿਆਂ ਦਾ, ਉਹਨੂੰ ਸਮਰਪਿਤ ਆ ਸਟੈਚੂ। ਤੇ ਆਹ ਇੱਧਰ ਇਹੋ ਜਿਹਾ ਸਾਰਾ ਵਾਤਾਵਰਨ ਜਿਹੜਾ ਦਿਖੀ ਜਾਂਦਾ। ਇੱਕ ਇੱਧਰ ਇੱਕ ਬੁੱਤ ਲੱਗਿਆ ਹੁੰਦਾ ਸੀਗਾ, ਉਹ ਮੇਰਾ ਲੋਕਾਂ ਨੇ ਤੋੜਤਾ ਸੀ। ਉਹ ਸੀਗਾ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਪਹਿਲੇ ਦਾ, ਤੇ ਜਦੋਂ ਕੈਮਲੂਪ ਦੇ ਵਿੱਚੋਂ ਜਵਾਕਾਂ ਦੀਆਂ ਹੱਡੀਆਂ ਮਿਲੀਆਂ ਸੀਗੀਆਂ, ਉਦੋਂ ਉਹ ਲੋਕਾਂ ਨੇ ਤੋੜਤਾ ਸੀ। ਕਾਫੀ ਬੁੱਤ ਜੇ ਤੋੜੇ ਸੀ ਉਦੋਂ ਇਹਨਾਂ ਦੇ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਦੋਸ਼ੀ ਮੰਨਿਆ ਸੀ ਉਸ ਚੀਜ਼ ਦਾ, ਜਿਹੜੇ ਦੇ ਇੱਥੋਂ ਦੇ ਵਸਨੀਕਾਂ, ਅਸਲੀ ਵਸਨੀਕ ਨੇ, ਉਹਨਾਂ ਦੇ ਜਵਾਕਾਂ ਨੂੰ ਮਾਰ ਕੇ ਉੱਥੇ ਦੱਬਿਆ ਗਿਆ ਸੀ। ਤੇ ਇਹ ਪਾਰਲੀਮੈਂਟ ਸਾਰੀ। ਤੇ ਚਲੋ ਫਿਰ ਦੇਖਦੇ ਹਾਂ ਅੱਗੇ ਕੀ ਕੁਛ ਦਿਖਦਾ ਆਪਾਂ ਨੂੰ।
ਰਾਤ ਸਮੇਂ ਦਾ ਦ੍ਰਿਸ਼ ਜਿਹੜਾ ਆਪਾਂ ਦੇਖਿਆ ਇੱਥੇ ਆ ਕੇ, ਉਹ ਕੁਛ ਇਸ ਤਰ੍ਹਾਂ ਦਾ। ਰਾਤ ਨੂੰ ਆਪਾਂ ਪਹਿਲੀ ਵਾਰ ਆਏ ਹਾਂ ਅਤੇ ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਐਕਸਾਈਟਡ ਸੀਗੇ, ਅਤੇ ਨਹੀਂ ਪਹਿਲਾਂ ਆਪਾਂ ਦਿਨੇ ਦਿਨੇ ਦੇਖ ਕੇ ਇੱਥੋਂ ਮੁੜ ਜਾਂਦੇ ਸੀਗੇ, ਪਰ ਇਹ ਪਹਿਲੀ ਵਾਰ ਹੋਇਆ ਜਦੋਂ ਆਪਾਂ ਰਾਤ ਨੂੰ ਇੱਥੇ ਪਾਰਲੀਮੈਂਟ ਨੂੰ ਦੇਖਣ ਪਹੁੰਚੇ, ਕਿਉਂਕਿ ਆਪਾਂ ਇੱਥੇ ਇੱਕ ਦਿਨ ਰਹੇ ਸੀਗੇ victoria ਦੇ ਵਿੱਚ, ਉਹ ਵੀ ਸਿਰਫ ਇਸ ਕਰਕੇ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਆਪਾਂ ਦੇਖ ਸਕੀਏ। ਬਾਕੀ ਤੁਸੀਂ ਵੀ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਲੱਗਦੀ ਹੈ ਇਹ ਸਾਰੀ ਬਿਲਡਿੰਗ ਅਤੇ ਇੱਥੋਂ ਦਾ ਵਾਤਾਵਰਨ।
ਹੁਣ ਆਪਾਂ ਥੋੜ੍ਹੀ ਦੂਰ ਆ ਗਏ, ਇੱਥੋਂ ਸਾਰੀ ਪਾਰਲੀਮੈਂਟ ਦਿੰਦੀ ਹੈ। ਤੇ ਆਪਾਂ ਲਾਈਏ ਜੇ ਜ਼ੂਮ ਕਰਕੇ ਦੇਖਣਾ ਹੋਵੇ ਇਹਨੂੰ ਤਾਂ ਆਹ ਦੇਖੋ, ਉਹ ਉੱਤੇ ਬੰਦਾ ਜਿਹਾ ਵੀ ਦਿੰਦਾ ਜੇ। ਆਹ ਦੇਖੋ, ਆਹ ਪਾਰਲੀਮੈਂਟ ਦੇ ਜਮਾਂ ਸਿਰੇ ਤੇ ਆ। ਤੇ ਜਿੱਥੋਂ ਆਪਾਂ ਖੜ੍ਹੇ ਆ ਐਕਚੁਅਲੀ ਉਹਦੀ ਆਹ ਜਿਵੇਂ ਇਹੋ ਜਿਹੀ ਦਿੰਦੀ ਹੈ ਇੱਥੋਂ ਪਾਰਲੀਮੈਂਟ। ਤੇ ਆਹਾ ਇੱਕ ਹੋਟਲ ਜਿਹਾ ਲੱਗਦਾ ਮੈਨੂੰ ਸ਼ਾਇਦ, ਇਹਦੇ ਉੱਤੇ ਝੰਡਾ ਲੱਗਿਆ ਹੋਇਆ, ਫਲੈਗ ਪੂਰਾ ਕੈਨੇਡੀਅਨ ਫਲੈਗ। ਤੇ ਇੱਧਰ ਕਿਸ਼ਤੀਆਂ ਖੜੀਆਂ ਨੇ, ਜੇ ਆਪਾਂ ਲਾਈਏ ਇੱਥੇ ਆਹ ਕਿਸ਼ਤੀਆਂ ਖੜੀਆਂ ਨੇ। ਤੇ ਜਿਹੜੇ ਉਹ ਇੱਥੇ ਸੀਗਾ ਉਹ ਸਟੈਚੂ, ਆਹ ਥਾਂ ਦੇ ਉੱਤੇ, ਆਹ ਦੇ ਆਹ ਥਾਂ ਦੇ ਉੱਤੇ, ਆਹ ਥਾਂ ਦੇ ਉੱਤੇ ਸਟੈਚੂ ਸੀ। ਹਾਂ, ਤੇ ਇੱਥੋਂ ਚੱਕਤਾ ਉਹ,
ਇੱਥੇ ਇਹਨਾਂ ਦੀ ਉਹ ਪਾਰਲੀਮੈਂਟ
ਢਾਤਾ ਸੀ ਲੋਕਾਂ ਨੇ।
ਕੀ ਚੀਜ਼?
ਸਟੈਚੂ ਇੱਥੇ ਸੀਗਾ ਉਹ, ਇੱਥੋਂ ਚੱਕਿਆ, ਇਹਦੇ ਸਾਹਮਣੇ ਸੀ ਜਮਾਂ, ਲੋਕਾਂ ਨੇ ਢਾਕਤਾ ਉਹ, ਤੋੜਤਾ, ਕਿਉਂਕਿ ਉਹਨੇ ਜਿਹੜੇ ਇੱਥੋਂ ਦੇ ਅਸਲੀ ਵਸਨੀਕ ਸੀਗੇ ਉਹਨਾਂ ਦੇ ਜਵਾਕਾਂ ਨੂੰ ਮਾਰਿਆ ਸੀ। ਉਹਨੇ ਮਾਰਿਆ ਸੀ ਜਾਂ ਉਹਨੂੰ ਇਹਨਾਂ ਨੇ ਦੋਸ਼ੀ ਮੰਨਿਆ, ਯਾਨੀ ਲੋਕਾਂ ਨੇ ਉਹਨੂੰ ਦੋਸ਼ੀ ਮੰਨਣ ਦਾ ਕਾਰਨ ਇਹ ਸੀ, ਕੈਮਲੂਪ ਦੇ ਹੋਰ ਜਿਹੜੇ ਸਕੂਲ ਸੀਗੇ ਉੱਥੋਂ ਉਹਨਾਂ ਦੇ ਕੰਗਾਲ ਮਿਲੇ ਸੀ ਜਵਾਕਾਂ ਦੇ, ਤੇ ਲੋਕ ਇੰਨੇ ਗੁੱਸੇ ਵਿੱਚ ਆ ਗਏ ਸੀਗੇ ਤਾਂ ਉਹਨਾਂ ਨੇ ਜਿਹੜਾ ਇੱਥੇ ਸਟੈਚੂ ਲੱਗਿਆ ਹੋਇਆ ਸੀ ਇਸ ਜਗ੍ਹਾ ਦੇ ਉੱਤੇ ਉਹ ਤੋੜਤਾ ਸੀ।
ਮੇਰੇ ਯਾਦ ਆ, ਮੇਰੀ ਕੋਈ ਪੁਰਾਣੀ ਫੋਟੋ ਹੋਈ, ਜੇ ਹੋਈ ਤਾਂ ਆਪਾਂ ਉਹਦੀ ਫੋਟੋ ਨਾਲ ਸਾਂਝੀ ਜ਼ਰੂਰ ਕਰਾਂਗੇ ਆਪਣੀ ਇਸ ਵੀਡੀਓ ਦੇ ਨਾਲ। ਤੇ ਆਹ ਢਾਬ ਜੀ, ਇਹ ਢਾਬ ਨਹੀਂ ਖੈਰ, ਇੱਧਰੋਂ ਸਮੁੰਦਰ ਵਾਲਾ ਪਾਣੀ ਵੀ ਆਉਂਦਾ ਤੇ ਆਹ ਨਾਲ ਕਿਸ਼ਤੀਆਂ ਨੇ ਇੱਥੇ ਖੜੀਆਂ ਤੇ ਬਹੁਤ ਸੋਹਣਾ ਦ੍ਰਿਸ਼ ਬਣਿਆ ਹੋਇਆ ਇੱਥੇ। ਜੇ ਕਿਸੇ ਨੂੰ ਕੁਛ ਨਾ ਪਤਾ ਲੱਗੇ ਤਾਂ ਇੱਥੇ ਆਹ ਇਨਫੋਰਮੇਸ਼ਨ ਸੈਂਟਰ ਹੈਗਾ ਜਿਹੜਾ ਆਹ ਸਾਹਮਣੇ ਆ, ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਆਹ ਦੇ ਇਹ ਜਮਾ ਆ ਦੇ ਵਿਜ਼ਟਰ ਸੈਂਟਰ ਤੇ ਇੱਥੇ ਤੁਸੀਂ ਆ ਸਕਦੇ ਹੋ ਤੇ ਜਾਣਕਾਰੀ ਇੱਥੋਂ ਜਿਹੜੀ ਤੁਹਾਨੂੰ ਚਾਹੀਦੀ ਆ, ਉਹਦੇ map ਵਗੈਰਾ ਸਭ ਕੁਝ ਇੱਥੋਂ ਮਿਲ ਜਾਂਦਾ। ਇੱਥੋਂ ਪਾਰਲੀਮੈਂਟ ਆ ਜਿਹੜੀ ਉਹ ਬਿਲਕੁਲ ਸਾਹਮਣੇ ਦਿਖਦੀ ਹੈ ਤੇ ਜੇ ਕੋਈ ਚੀਜ਼ ਚਾਹੀਦੀ ਹੈ ਤਾਂ ਇੱਥੋਂ ਤੁਸੀਂ ਲਿਆ ਸਕਦੇ ਹੋ। ਇੱਥੇ ਸਾਰਾ ਕੁਝ ਇਹਨਾਂ ਨੇ ਲਿਖਿਆ ਹੁੰਦਾ। ਤੇ ਹੈਂ ਬੰਦ ਹੋਊਗਾ ਹੁਣ ਤਾਂ, ਇਹੋ ਜਿਹੇ ਵੇਲੇ ਤਾਂ ਬੰਦ ਹੋਣਾ। ਉਹ ਟਾਈਮ ਲਿਖਿਆ ਹੋਇਆ ਕਿੰਨੇ ਵਜੇ ਓਪਨ ਹੁੰਦਾ, ਕਿੰਨੇ ਵਜੇ ਕਲੋਜ਼ ਹੁੰਦਾ, ਉਹ ਆਪਾਂ ਸਾਰਾ ਟਾਈਮ ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ। ਆ ਜਾਓ ਫਿਰ ਇੱਥੇ ਆਪਾਂ ਆਹ ਸੀਗਾ, ਨਿਗਾਹ ਮਾਰ ਲਿਓ, ਨੌ ਤੋਂ ਪੰਜ ਦਾ ਟਾਈਮ ਆ ਤੇ ਸਾਰੇ ਦਿਨ ਐਵਰੀ ਡੇ ਨਾਈਨ ਨੌ ਤੋਂ ਪੰਜ ਦਾ ਟਾਈਮ ਆ ਸਾਰਾ ਕੁਛ। ਤੇ ਜੇ ਇਹਦੀਆਂ ਸਰਵਿਸਾਂ ਤੁਸੀਂ ਲੈਣੀਆਂ ਨੇ ਤਾਂ ਨੌ ਤੋਂ ਪੰਜ ਦੇ ਵਿੱਚ ਆ ਕੇ ਮਿਲੋ। ਆਹ ਮੱਛੀ ਆਹ ਦੇਖੋ, ਆਹ ਮੱਛੀ ਬਣੀ ਹੋਈ ਆ ਤੇ ਇੱਧਰ ਉਹੀ ਸਾਰਾ ਇਹਦਾ, ਇੱਧਰ ਹੋਰ ਸਟੈਚੂ ਬਣੇ ਹੋਏ ਨੇ ਬਹੁਤ ਸੋਹਣੇ। ਇੱਥੇ ਜਿਹੜੇ ਨੇੜੇ ਤੇੜੇ ਸਟੈਚੂ ਬਣੇ ਹੋਏ ਨੇ ਇੱਕ, ਤੇ ਉਹਨਾਂ ਦੇ ਵਿੱਚੋਂ ਇੱਕ ਆਹ ਸੀਗਾ ਤੇ ਆਹ ਇਹਦੇ ਬਾਰੇ ਲਿਖਿਆ ਹੋਇਆ ਇਹਨਾਂ ਨੇ ਪੂਰੀ ਇਨਫੋਰਮੇਸ਼ਨ ਤੇ ਹੰਡਰਡ ਈਅਰ ਐਨੀਵਰਸਰੀ ਆ ਕੈਨੇਡੀਅਨ ਨੇਵੀ ਦੀ। ਤੇ ਆਹ ਬਾਹਲਾ ਜਿਵੇਂ ਘਸਮੈਲਾ ਜਿਹਾ ਦੀਂਦਾ ਖੈਰ ਤੇ ਇਹੋ ਜਿਹਾ। ਤੇ ਇਹਨਾਂ ਨੇ ਆਹ ਸਟੈਚੂ ਬਣਾਇਆ ਹੋਇਆ ਇੱਥੇ ਬਹੁਤ ਸੋਹਣਾ, ਜਿਵੇਂ ਇੱਕ ਫੌਜੀ ਆਇਆ ਫੌਜ ਦੇ ਵਿੱਚੋਂ ਵਾਪਸ ਤੇ ਇੱਧਰਲੀ ਸਾਈਡ ਦੇ ਉੱਤੇ ਉਹਦੀ ਕੁੜੀ ਆ ਤੇ ਆਹ ਕੁੱਤਾ ਉਹਦੇ ਨਾਲ, ਤੇ ਉਹਨਾਂ ਦਾ ਜਿਵੇਂ ਸਟੈਚੂ ਬਣਾਇਆ ਹੋਇਆ ਬਹੁਤ ਜ਼ਿਆਦਾ ਖੂਬਸੂਰਤ ਤੇ ਇਸ ਤਰ੍ਹਾਂ ਦਾ। ਇਹ ਵੀ ਇੱਥੇ ਜਿਹੜਾ ਆਪਾਂ ਆਹ ਹੈਗਾ ਛੱਪੜ ਜਿਹਾ, ਇਹਦੇ ਕੋਲ ਹੀ ਇਹ ਬਣਿਆ ਹੋਇਆ, ਇਹ ਵੀ ਤੁਸੀਂ ਆ ਕੇ ਦੇਖ ਸਕਦੇ ਹੋ। ਇਹਦੇ ਸਾਹਮਣੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਪਾਰਲੀਮੈਂਟ ਸੀਗੀ ਤੇ ਆਹ ਇਹਦੇ ਬਾਰੇ ਲਿਖਿਆ ਹੋਇਆ ਥੋੜ੍ਹਾ ਜਿਹਾ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਫੌਜੀ ਘਰੇ ਆਉਂਦਾ ਜਦੋਂ ਹੈ ਨਾ, ਉਹੀ ਆ। ਆਹ ਸੀ। ਜੇ ਜ਼ਿਆਦਾ ਜਾਣਕਾਰੀ ਚਾਹੀਦੀ ਹੋਵੇ ਭਾਈ ਫਿਰ ਆਹ ਨੰਬਰ ਦੇ ਉੱਤੇ ਜਾ ਕੇ ਸੰਪਰਕ ਕੀਤਾ ਜਾਵੇ।
ਇਹਨਾਂ ਦੇ ਇੰਨੇ ਫੌਜੀ ਦੇਖ ਲਓ, ਇਹ ਆਪਣੇ ਨਾਲ ਇੰਨੀ ਕਦਰ ਕਰਦੇ ਆ, ਤੇ ਆਪਣੇ ਤੁਹਾਨੂੰ ਪਤਾ ਹੀ ਆ, ਕਹਿਣ ਦੀ ਲੋੜ ਹੀ ਨਹੀਂ। ਚਲੋ ਵੀ ਗਾਹਾਂ ਦੇਖੀਏ ਗਾਹਾਂ।
ਉਹ ਕੀ ਦੱਸਦਾ?
ਉਹ ਇੱਕ ਉਹ ਬੈਠਾ, ਇੱਕ ਆ ਬੈਠਾ, ਇਹ ਇਕੱਲਾ ਹੋ ਗਿਆ।
ਇਹ ਵੀ ਮਿਲਟਰੀ ਮੈਨ ਹੈ। ਉਹ ਵੀ।
ਇਹ ਇਕੱਲਾ ਕਿਉਂ ਹੋ ਗਿਆ? ਇਹਦੇ ਕੋਈ ਕਾਰਨ ਹੋਣੇ ਆ। ਪਰ ਇਹ ਵੀ ਇੱਕ ਫੌਜੀ ਆ ਤੇ ਇਹਦੇ ਮੈਡਲ ਦੇਖੋ ਕਿੰਨੇ ਆ ਲਾਏ ਹੋਏ। ਆਹ ਦੇਖੋ, ਮੈਡਲਾਂ ਨਾਲ ਛਾਤੀ ਭਰੀ ਹੋਈ ਆ। ਹੱਥ ਦੇ ਵਿੱਚ ਇਹਨੇ ਆਹ ਕੋਈ ਅਖਬਾਰ ਫੜਿਆ ਹੋਇਆ, ਮੈਗਜ਼ੀਨ ਵਗੈਰਾ, ਜਿਹਦੇ ਉੱਤੇ ਉਹਦੀ ਫੋਟੋ ਲੱਗੀ ਹੋਈ ਆ। ਫੈਮਿਲੀ ਇਹਦੀ ਮੈਨੂੰ ਲੱਗਦਾ ਮੁੱਕ ਗਈ ਤੇ ਇਹ ਇਕੱਲਾ ਬੈਠਾ ਆ। ਥੱਲੇ ਕੁਝ ਲਿਖਿਆ ਵੀ ਹੋਇਆ ਨਾ, ਇੱਧਰਲੀ ਸਾਈਡ ਦੇ ਉੱਤੇ ਕੁਝ ਲਿਖਿਆ ਹੋਇਆ ਤੇ ਇੱਧਰਲੀ ਸਾਈਡ ਤੋਂ ਪੜਾ। ਆਹ ਦੇਖੋ, ਆਹ ਲਿਖਿਆ ਵੀ ਹੋਇਆ ਇਹਦੇ ਬਾਰੇ ਕੁਛ। ਜੇ ਤੁਸੀਂ ਕਦੇ ਇੱਥੇ ਵਿਜ਼ਿਟ ਕਰੋ ਤਾਂ ਇਹਨਾਂ ਫੌਜੀਆਂ ਨੂੰ ਵੀ ਇੱਥੇ ਆ ਕੇ ਸ਼ਰਧਾ ਦੇ ਫੁੱਲ ਤਾਂ ਨਹੀਂ ਆਪਾਂ ਕਹਿੰਦੇ, ਚਲੋ ਵੀ ਆਪਣੇ ਇਹਨਾਂ ਨੂੰ ਯਾਦ ਕੀਤਾ ਜਾ ਸਕਦਾ। ਫੌਜੀ ਆ ਗਏ ਇੱਥੇ, ਗਾਹਾਂ ਕੁਛ ਹੋਰ ਆਉਣਗੇ ਪੁੱਤ ਜੀ, ਉਹ ਵੀ ਦੇਖ ਲੈਂਦੇ ਇੱਕ ਦੋ, ਤੇ ਅੱਗੇ ਨੂੰ ਵੱਧਦੇ ਵੱਧਦੇ ਆਪਾਂ ਐਂ ਵਧੀ ਜਾਣਾ। ਤੇ ਚਲੋ ਵੀ ਫਿਰ ਚੱਲੀਏ ਇੱਧਰਲੀ ਸਾਈਡ ਨੂੰ, ਆ ਜਾਓ। ਇੱਕ ਗੱਲ ਆ, ਇੱਕ ਗੱਲ ਆ ਇੱਥੇ ਇੱਥੇ ਉਹ ਦੇਖੋ ਜਿਵੇਂ ਕੁੜੀ ਇਕੱਲੀ ਤੁਰੀ ਜਾਂਦੀ ਆ, ਕੋਈ ਉਹਨੂੰ ਡਰ ਨਹੀਂ ਹੈਗਾ, ਕਿਉਂਕਿ ਕਾਨੂੰਨ ਹੀ ਇੰਨਾ ਵਧੀਆ ਵੀ ਉਹਨੂੰ ਕੋਈ ਹੱਥ ਨਹੀਂ ਪਾ ਸਕਦਾ। ਆਪਣੇ ਦੇਸ਼ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੈਗਾ। ਤੇ ਗੱਲਾਂ ਆਪਾਂ ਵੱਡੀਆਂ ਵੱਡੀਆਂ ਕਰਦੇ ਹਾਂ ਉੱਥੇ ਰਹਿ ਕੇ, ਪਰ ਅਸਲੀਅਤ ਦੇ ਵਿੱਚ ਇਹ ਆ ਵੀ ਆਹ ਦੇਸ਼ਾਂ ਦੇ ਵਿੱਚ ਸਾਢੇ ਗਿਆਰਾਂ ਤੋਂ ਉੱਤੇ ਦੇ ਟਾਈਮ ਹੋ ਚੁੱਕਿਆ ਤੇ ਇੱਥੇ ਬਿਨਾਂ ਕਿਸੇ ਡਰ ਭੈ ਦੇ ਕੋਈ ਵੀ ਆ ਜਾ ਸਕਦਾ। ਆਹ ਦੇਖੋ, ਆਹ ਦੇਖ ਇੱਥੇ ਕਿੰਨਾ ਸੋਹਣਾ ਪਾਰਲੀਮੈਂਟ ਇੱਧਰ ਆ ਗਈ, ਜੇ ਦੇਖਿਆ ਉਹ ਆ ਗਈ। ਆਹ ਟਰੀ ਦੇ ਬੈਕ ਸੀ ਸਾਈਡ ਦੇ ਉੱਤੇ ਇੱਥੇ ਗੱਡੀਆਂ ਪਾਰਕ ਕੀਤੀਆਂ ਜਾ ਸਕਦੀਆਂ ਨੇ, ਇੱਧਰ ਵੀ ਕੀਤੀਆਂ ਜਾ ਸਕਦੀਆਂ ਨੇ। ਖੈਰ ਆਹ ਥੱਲੇ ਸਾਰੀ ਆਹ ਪਾਰਕਿੰਗ ਹੀ ਆ, ਪਬਲਿਕ ਪਾਰਕ ਆ, ਪੇ ਕਰੋ ਤੇ ਗੱਡੀ ਪਾਰਕ ਕਰੋ, ਉਹ ਲਿਖਿਆ ਵੀ ਹੋਇਆ ਪਬਲਿਕ ਪਾਰਕਿੰਗ। ਇੱਕ ਹੋਰ ਚੀਜ਼ ਇੱਥੇ ਜਿਹੜੀ ਆਪਣੇ ਪਹਿਲਾਂ ਦੱਸਣੋਂ ਰਹਿ ਗਈ ਸੀ, ਖੈਰ ਬਹੁਤਿਆਂ ਨੂੰ ਤਾਂ ਪਤਾ ਹੋਊ, ਇੱਥੇ ਉਹ ਪਾਰਕ ਆਹ ਜਿਵੇਂ ਆਹ ਦੀ ਬੈਂਚ ਲੱਗੇ ਹੋਏ ਨੇ, ਬੈਂਚਾਂ ਦੇ ਉੱਤੇ ਬਹਿ ਕੇ ਤੁਸੀਂ ਇੱਧਰਲੀ ਸਾਈਡ ਦਾ ਸਾਰਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਜਿਵੇਂ ਇੱਥੋਂ ਜਿਹੜਾ ਦੀਂਦਾ ਉਹ ਦੇਖਿਓ ਸਾਹਮਣੇ ਹੁਣ, ਆਹ ਦੇਖੋ ਬਹੁਤ ਜ਼ਿਆਦਾ ਸੋਹਣਾ ਦੀਂਦਾ ਇਹ। ਤੇ ਐਂ ਅੱਡ ਅੱਡ ਚੀਜ਼ਾਂ ਤੁਸੀਂ ਇੱਥੋਂ ਬੈਠ ਕੇ ਦੇਖ ਸਕਦੇ ਹੋ। ਤੇ ਆਹ ਆਹ ਹੋਰ ਬੈਂਚ ਥਾਂ ਥਾਂ ਦੇ ਉੱਤੇ ਇਹ ਬੈਂਚ ਲੱਗੇ ਹੋਏ ਨੇ, ਜਿਵੇਂ ਇੱਕ ਆਹ ਸੀ, ਇਹ ਤੁਸੀਂ ਕਿਸੇ ਪਾਸੇ ਵੀ ਬੈਠ ਸਕਦੇ ਹੋ। ਇੱਥੋਂ ਬੈਠ ਕੇ ਤੁਸੀਂ ਆਹ ਟੇਬਲ ਦੇ ਉੱਤੋਂ ਇੱਧਰ ਨੂੰ ਵੀ ਦੇਖ ਸਕਦੇ ਹੋ ਤੇ ਇਹਦੇ ਸਾਹਮਣੇ ਇੱਧਰਲੀ ਸਾਈਡ ਨੂੰ ਵੀ ਮੂੰਹ ਕਰਕੇ ਦੇਖ ਸਕਦੇ ਹੋ, ਬਹੁਤ ਵਧੀਆ ਲੱਗੂਗਾ।
ਇਹ ਹੈਗਾ victoria ਸਿਟੀ, ਜਿਹੜੀ ਕਿ bc ਦੀ capital ਆ, ਯਾਨੀ ਕਿ ਰਾਜਧਾਨੀ ਹੈ bc ਦੀ, ਤੇ ਉਹਦੇ ਪਾਰਲੀਮੈਂਟ ਦੇ ਨੇੜੇ ਤੇੜੇ ਦਾ ਇਹ ਜਿਹੜਾ ਸਾਰਾ ਆਪਾਂ ਮਾਹੌਲ ਆ ਉਹ ਦੇਖਦੇ ਹਾਂ ਰਾਤ ਦੇ ਟਾਈਮ ਦੇ ਵਿੱਚ। ਚਲੋ।
ਤੇ ਆਖਰ ਦੇ ਵਿੱਚ ਕੁਛ ਫੋਟੋਆਂ ਜਿਹੜੀਆਂ ਆਪਣੇ ਯਾਦਗਾਰ ਵਜੋਂ ਆਪਾਂ ਖਿੱਚੀਆਂ ਸੀਗੀਆਂ ਪਾਰਲੀਮੈਂਟ ਕੋਲੇ ਜਾਂ ਹੋਰ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤਾਂ ਕਿ ਤੁਸੀਂ ਦੇਖ ਸਕੋ ਅਤੇ ਇਹਨਾਂ ਨੂੰ ਇੰਜੋਏ ਕਰ ਸਕੋ। ਇਹ ਥਾਵਾਂ ਨੇ ਜਿਹੜੀਆਂ ਕੁਛ, ਅਤੇ ਪਾਰਲੀਮੈਂਟ ਦੇ ਵਿੱਚ ਜੋ ਵੀ sikh ਇਤਿਹਾਸ ਨਾਲ ਸੰਬੰਧਿਤ ਚੀਜ਼ਾਂ ਪਈਆਂ ਨੇ, ਉਹ ਵੀ ਆਪਾਂ ਫੋਟੋਆਂ ਦੇ ਰੂਪ ਵਿੱਚ ਤੁਹਾਡੇ ਨਾਲ ਇੱਥੇ ਹੀ ਸਾਂਝੀ ਕਰਾਂਗੇ। ਅਤੇ ਆਹ ਪਾਰਲੀਮੈਂਟ ਦੇ ਅੰਦਰਲੀਆਂ ਫੋਟੋਆਂ ਨੇ ਅਤੇ ਆਹ ਬਾਹਰਲੀਆਂ, ਅਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ ਇਹ ਸਾਰਾ ਕੁਛ ਜਿਹੜੀਆਂ ਆਪਾਂ ਇਹ ਫੋਟੋਆਂ ਪਾਈਆਂ ਨੇ। ਅਤੇ ਬਹੁਤ ਹੀ ਜਿਵੇਂ ਖੂਬਸੂਰਤ ਇਹਦੇ ਜਿਵੇਂ ਅੰਦਰੋਂ ਆਪਾਂ ਨੂੰ ਦੇਖਿਆ ਇਹਨੂੰ ਪਾਰਲੀਮੈਂਟ ਨੂੰ, ਅਤੇ ਆਹ ਸਾਰਾ ਕੁਛ ਇਹਨਾਂ ਦਾ ਇੱਥੇ ਰੱਖਿਆ ਹੋਇਆ। ਅਤੇ sikh ਇਤਿਹਾਸ ਨਾਲ ਸੰਬੰਧਿਤ, ਸਿੱਖਾਂ ਨਾਲ ਸੰਬੰਧਿਤ ਕਹਿ ਲਓ, ਜਾਂ ਆਹ ਮੈਡਲ ਵਗੈਰਾ ਸਾਰੇ ਇਹਨਾਂ ਨੇ ਇੱਥੇ ਰੱਖੇ ਹੋਏ ਨੇ ਪਾਰਲੀਮੈਂਟ ਦੇ ਅੰਦਰ। ਅਤੇ ਇਹ ਆਪਾਂ ਜਦੋਂ ਪਿਛਲੀ ਵਾਰ ਗਏ ਸੀ ਉਦੋਂ ਫੋਟੋਆਂ ਖਿੱਚੀਆਂ ਸੀ, ਹੁਣ ਵੀ ਖਿੱਚੀਆਂ ਸੀ ਕੁਛ, ਅਤੇ ਜਿੰਨੀਆਂ ਕੁ ਆਪਾਂ ਇਹ ਟਰਾਈ ਕੀਤੀ ਖਿੱਚਣ ਦੀ, ਲੈਣ ਦੀ, ਇਹ ਸ਼ੋਟ ਤੁਹਾਡੇ ਨਾਲ ਉਹ ਸਾਂਝੇ ਕਰਦੇ ਹਾਂ। ਅਤੇ ਇਸ ਦੇ ਵਿੱਚ ਜਿਹੜੀ ਪਹਿਲੀ ਫੋਟੋ ਸੀਗੀ ਉਹ ਸੀਗੀ ਇੱਥੋਂ ਦੇ ਛੇ ਵਾਰ ਜਿੱਤਣ ਵਾਲੇ punjabi M L A Jagroop Brar ਨਾਲ, ਜਿਹੜਾ ਕਿ ਆਪਾਂ ਨੂੰ ਚਾਣਚੱਕ ਇੱਥੇ ਪਾਰਲੀਮੈਂਟ 'ਚ ਮਿਲ ਗਿਆ ਸੀਗਾ ਅਤੇ ਆਪਾਂ ਨੂੰ ਬਹੁਤ ਹੱਸ ਕੇ ਮਿਲਿਆ। ਅਤੇ ਬਾਕੀ ਦੇਖੋ ਕਿੰਨੇ ਵਧੀਆ ਚੀਜ਼ ਆ ਵੀ ਇਹਨਾਂ ਨੇ ਇੱਥੇ ਪਾਰਲੀਮੈਂਟ ਲੋਕ ਆਮ ਲੋਕਾਂ ਵਾਸਤੇ ਇੰਨੀ ਸੌਖੀ ਜਿਵੇਂ ਦਿਖਾਉਣ ਵਾਸਤੇ ਇਹਦਾ ਪ੍ਰਬੰਧ ਕੀਤਾ ਹੋਇਆ। ਆਪਣੇ ਦੇਸ਼ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੈ ਨਹੀਂ, ਕੋਹਾਂ ਦੂਰ ਨੇ ਅਤੇ ਸਿਕਿਉਰਿਟੀ ਇੰਨੀ ਜ਼ਿਆਦਾ ਆ ਵੀ ਆਮ ਲੋਕ ਵੈਸੇ ਉੱਥੇ ਜਾ ਜਾਂਦਾ ਹੀ ਨਹੀਂ ਹੈਗਾ, ਅਤੇ ਪਰ ਆਹ ਦੇਸ਼ਾਂ ਵਿੱਚ ਨਹੀਂ। ਆਹ ਟਿਕਟਾਂ ਵਗੈਰਾ ਸਾਰੀਆਂ ਇਹਨਾਂ ਦਾ ਟਾਈਮ ਟੂਮ ਇਹਦੇ ਉੱਤੇ ਲਿਖਿਆ ਹੁੰਦਾ। ਅਤੇ ਬਹੁਤ ਖੂਬਸੂਰਤ, ਬਹੁਤ ਸੋਹਣਾ ਪ੍ਰਬੰਧ ਅਤੇ ਬਾ ਕਮਾਲ, ਅਤੇ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਇਹ ਫੋਟੋਆਂ ਸਾਂਝੀਆਂ ਕਰਨ 'ਤੇ। ਅਤੇ ਆਸ ਕਰਦੇ ਹਾਂ ਤੁਹਾਨੂੰ ਇਹ ਵਧੀਆ ਲੱਗੀ ਹੋਊ ਇਹ ਵੀਡੀਓ ਅੱਜ ਦੀ, ਅਤੇ ਦੇਖਦੇ ਰਹੋ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ, ਸ਼ੁਕਰੀਆ। ਅਤੇ ਜਾਂਦੇ ਜਾਂਦੇ ਆਪਣੇ ਜਿਹੜੇ ਹੁਣ ਫੋਟੋਆਂ ਆਉਣਗੀਆਂ ਇਹ ਹੈਗੀਆਂ ਨੇ ਉਸ ਪ੍ਰਾਈਮ ਮਿਨਿਸਟਰ ਦੀਆਂ, ਹੰਕਾਰੀ ਦੀਆਂ, ਜਿਹਨੇ ਇੱਥੋਂ ਦੇ ਲੋਕਾਂ 'ਤੇ ਅੱਤਿਆਚਾਰ ਕੀਤਾ ਸੀਗਾ ਅਤੇ ਅੱਜ ਉਹਦੇ ਬੁੱਤ ਐਂ ਖਿੰਡਦੇ ਫਿਰਦੇ ਆ।
ਇਹਨਾਂ ਫੋਟੋਆਂ ਤੋਂ ਬਾਅਦ ਹੁਣ ਅਗਲੀਆਂ ਫੋਟੋਆਂ ਆਪਾਂ ਉਸ punjabi ਦੀ ਕਿਤਾਬ ਦੀਆਂ ਲਾਵਾਂਗੇ, ਜਿਹੜੀਆਂ ਕਿ ਆਪਾਂ ਨੂੰ ਪਾਰਲੀਮੈਂਟ ਦੇ ਵਿੱਚ ਪ੍ਰਾਪਤ ਹੋਈ ਸੀ punjabi ਭਾਸ਼ਾ ਦੇ ਵਿੱਚ। ਆਹ ਤੁਸੀਂ ਜਿਵੇਂ ਦੇਖ ਸਕਦੇ ਹੋ ਅਤੇ ਇਹਨੂੰ ਪੜ੍ਹ ਵੀ ਸਕਦੇ ਹੋ। ਅਤੇ ਬਾਕੀ ਹੁਣ ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤੁਸੀਂ ਦੇਖਦੇ ਰਹੋ ਅਤੇ ਧੰਨਵਾਦ, ਸ਼ੁਕਰੀਆ।